ਹਲਕਾ ਇੰਚਾਰਜ ਨੇ ਦਰਿਆ ਬਿਆਸ ਦੀ ਧੁੱਸੀ ਤੇ ਬਣਾਈ ਜਾਣ ਵਾਲੀ ਪੱਕੀ ਸੜਕ ਦਾ ਨੀਂਹ ਪੱਥਰ ਰੱਖਿਆ। 4.86 ਕਰੋੜ ਦੀ ਲਾਗਤ ਨਾਲ ਦਰਿਆ ਬਿਆਸ ਦੀ ਧੁੱਸੀ ਤੇ ਬਣੇਗੀ 9 ਕਿਲੋਮੀਟਰ ਲੰਮੀ ਸੜਕ, ਦੀਨਾਨਗਰ ਹਲਕੇ ਅੰਦਰ ਚੱਲੇਗੀ ਵਿਕਾਸ ਦੀ ਹਨੇਰ। ਸ਼ਮਸ਼ੇਰ ਸਿੰਘ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਬਿਆਸ ਦਰਿਆ ਦੇ ਨਾਲ ਪੈਂਦੇ ਪਿੰਡਾਂ ਨੂੰ ਪੰਜਾਬ ਸਰਕਾਰ ਨੇ ਇੱਕ ਵੱਡਾ ਤੋਹਫ਼ਾ ਦਿੰਦਿਆਂ ਦਰਿਆ ਬਿਆਸ ਦੀ ਧੁੱਸੀ ਉੱਪਰ ਪੱਕੀ ਸੜਕ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਉਦਘਾਟਨ ਅੱਜ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਵੱਲੋਂ ਕੀਤਾ ਗਿਆ। ਮੁਕੇਰੀਆਂ ਗੁਰਦਾਸਪੁਰ ਮਾਰਗ ਤੋਂ ਪਿੰਡ ਟਾਂਡਾ ਨੇੜੋਂ ਸ਼ੁਰੂ ਹੋ ਕੇ ਪਿੰਡ ਚੇਚੀਆਂ ਛੋੜੀਆਂ ਤੱਕ ਬਣਨ ਵਾਲੀ ਕਰੀਬ 9 ਕਿਲੋਮੀਟਰ ਲੰਮੀ ਸੜਕ ਦੇ ਉਦਘਾਟਨ ਮੌਕੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਇਸ ਖੇਤਰ ਦੇ ਲੋਕਾਂ ਦੀ ਇਹ ਬੜੀ ਪੁਰਾਣੀ ਮੰਗ ਸੀ, ਜੋ ਕਿ ਪਿਛਲੀਆਂ ਸਰਕਾਰਾਂ ਪੂਰਾ ਨਹੀਂ ਸਨ ਕਰ ਸਕੀਆਂ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦੀ ਇਸ ਸਮੱਸਿਆ ਨੂੰ ਦੂਰ ਕਰ ਦਿੱਤਾ ਹੈ ਅਤੇ ਕਰੀਬ 4.86 ਕਰੋੜ ਰੁਪਏ ਦੀ ਲਾਗਤ ਵਾਲੀ ਇਸ ਸੜਕ ਦੀ ਕੰਮ ਦੀ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ, ਜੋ ਕਿ ਜਲਦੀ ਹੀ ਮੁਕੰਮਲ ਹੋ ਜਾਵੇਗੀ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਪੰਜਾਬ ਦੇ ਨਾਲ-ਨਾਲ ਦੀਨਾਨਗਰ ਵਿਧਾਨ ਸਭਾ ਹਲਕੇ ਦੇ ਵਿਕਾਸ ਲਈ ਵੀ ਵਚਨਬੱਧ ਹੈ ਅਤੇ ਆਉਂਦੇ ਦਿਨਾਂ ਦੌਰਾਨ ਦੀਨਾਨਗਰ ਹਲਕੇ ਅੰਦਰ ਵੱਖ-ਵੱਖ ਪਿੰਡਾਂ ਦੀਆਂ 60 ਹੋਰ ਲਿੰਕ ਸੜਕਾਂ ਦੇ ਨਵੀਨੀਕਰਨ ਦਾ ਕੰਮ ਵੀ ਸ਼ੁਰੂ ਹੋਣ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਮੰਡੀ ਬੋਰਡ ਵੱਲੋਂ ਦੀਨਾਨਗਰ ਹਲਕੇ ਅੰਦਰ ਬਣਾਈਆਂ ਜਾ ਰਹੀਆਂ 34.886 ਕਰੋੜ ਰੁਪਏ ਦੀ ਲਾਗਤ ਦੀਆਂ ਲਿੰਕ ਸੜਕਾਂ ਦੇ ਇਲਾਵਾ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਤਹਿਤ ਵੀ ਦੀਨਾਨਗਰ ਹਲਕੇ ਦੀਆਂ ਦੋ ਹੋਰ
ਔਖਾ ਹਾਲਤੀ ਦਲੇਰ।
ਗੱਲ ਸੁਣੋ ਵੀ ਇੰਨੀਆਂ ਸਰਕਾਰਾਂ ਗਈਆਂ ਆਈਆਂ, ਅਕਾਲੀ ਕਹਿੰਦੇ ਅਸੀਂ ਬੜੇ ਹਿਤੈਸ਼ੀ ਆਂ ਕਿਸਾਨਾਂ ਦੇ ਤੇ ਅਸੀਂ ਹੈਗੇ ਆ ਪੰਥ ਦੇ, ਤੇ ਕਦੀ ਉਹਨਾਂ ਨੇ ਨਹੀਂ ਸੋਚਿਆ ਵੀ ਧੁੱਸੀ ਉੱਚੀ ਕਰਦੀ, ਲੋਕੀ ਹਰ ਸਾਲ ਰੁੜਦੇ ਨੇ ਇੱਥੇ, ਹਨਾ, ਪਾਣੀ ਆਉਂਦਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਹੇਠ ਸਾਡੀ ਸਭ ਤੋਂ ਪਹਿਲਾਂ ਤਾਂ ਪਿਛਲੇ ਸਾਲ ਇੱਥੇ ਧੁੱਸੀ ਦੇ ਬੰਨ੍ਹ ਨੂੰ ਉੱਚਾ ਕੀਤਾ ਗਿਆ ਔਰ ਅੱਜ ਲੋਕਾਂ ਦੀ, ਕਿਉਂਕਿ ਇਹ ਧੁੱਸੀ ਮਿੱਟੀ ਪੈ ਗਈ ਸੀ, ਲੋਕਾਂ ਨੂੰ ਦਿੱਕਤ ਸੀ ਔਰ ਉਸ ਦਿੱਕਤ ਨੂੰ ਦੇਖਦਿਆਂ ਹੋਇਆਂ ਅੱਜ 9 ਕਿਲੋਮੀਟਰ ਦੀ ਸੜਕ ਨੂੰ ਜਿਹੜਾ ਉਹ 12.5 ਫੁੱਟ ਚੌੜੀ ਕਰਨ ਲਈ ਜਿਹੜਾ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ 4 ਕਰੋੜ 85 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਹੈ ਇਹ ਰੋਡ ਜਿਹੜੀ ਹੈ ਉਹ ਕੰਪਲੀਟ ਹੋਏਗੀ। ਇਸ ਦੇ ਨਾਲ ਦਾਊਵਾਲ ਪਿੰਡ ਤੋਂ ਸ਼ੁਰੂ ਹੋ ਕੇ ਟਾਂਡਾ, ਜਗਤਪੁਰ ਔਰ ਦਲੇਰਪੁਰ, ਚੇਚੀਆਂ, ਛੌੜੀਆਂ ਦੇ ਸਾਰੇ ਲੋਕਾਂ ਨੂੰ ਜਿਹੜੀ ਆ ਇਹ ਰਾਹਤ ਮਿਲੇਗੀ। ਔਰ ਇਹ ਬੜੀ ਵੱਡੀ ਲੋਕਾਂ ਦੀ ਪਿਛਲੇ 40-45 ਸਾਲਾਂ ਤੋਂ ਮੰਗ ਸੀ ਕਿ ਇਸ ਧੁੱਸੀ ਨੂੰ ਉੱਚਾ ਕੀਤਾ ਜਾਵੇ। ਔਰ ਇਹ ਪਿਛਲੇ ਸਾਲ ਜਦੋਂ ਆਪਾਂ ਫਲੱਡ ਦੇ ਵਿੱਚ ਦੇਖਿਆ, ਸਾਰੇ ਲੋਕ ਇਫੈਕਟ ਵੀ ਹੋਏ ਔਰ ਸਰਕਾਰ ਦੇ ਆਪਾਂ ਲਿਖ ਕੇ ਭੇਜਿਆ ਸੀ ਕਿ ਧੁੱਸੀ ਉੱਚੀ ਕੀਤੀ ਜਾਵੇ ਔਰ ਸਰਕਾਰ ਨੇ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਸਰਕਾਰ ਲੋਕਾਂ ਨੂੰ ਪਿਆਰ ਕਰਦੀ ਹੈ। ਸਰਦਾਰ ਭਗਵੰਤ ਮਾਨ ਜੀ ਵਿਕਾਸ ਦੇ ਕੰਮਾਂ ਦਾ ਜਿਹੜਾ ਵੀ ਲੋਕ ਕੰਮ ਕਹਿੰਦੇ ਨੇ, ਉਹ ਪੂਰੀ ਦ੍ਰਿੜਤਾ ਨਾਲ ਪੂਰਾ ਕਰ ਰਹੇ ਨੇ ਔਰ ਅੱਜ ਤੁਹਾਡੇ ਸਾਹਮਣੇ ਆ ਕਿ ਧੁੱਸੀ ਉੱਚੀ ਕਰਕੇ ਤੇ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਉਹ ਵੀ ਸ਼ੁਰੂ ਹੋ ਚੁੱਕਿਆ। ਪੰਜ ਛੇ ਪਿੰਡ ਪੈਂਦੇ ਨੇ ਜੀ ਜਿਹੜੇ ਇੱਥੇ ਦਊਵਾਲ ਆ, ਟਾਂਡਾ, ਜਗਤਪੁਰ ਆ, ਦਲੇਰਪੁਰ ਖੇੜਾ, ਚੇਚੀਆਂ ਛੋੜੀਆਂ, ਜਿੰਨੀ ਵੀ ਇੱਧਰ ਨੂੰ ਬਿਆਨਪੁਰ ਤੱਕ ਜਿਹੜਾ ਪਿੰਡ ਪੈਂਦੇ ਨੇ, ਸਾਰਿਆਂ ਨੂੰ ਇਹ ਲਾਂਘਾ ਲੱਗਦਾ ਜੀ।
ਇਹ ਕਿੰਨੇ ਕਿਲੋਮੀਟਰ ਦਾ ਜਿਹੜਾ?
9 ਕਿਲੋਮੀਟਰ ਦੇ ਕਰੀਬ ਇਹ ਸੜਕ ਬਣਦੀ ਹੈ ਔਰ ਇਹ ਕਰੀਬ 8-9 ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਪੂਰੀ ਕੰਪਲੀਟ ਹੋ ਜਾਏਗੀ।
ਕਿੰਨੀ ਲਾਗਤ ਲੱਗ ਰਹੀ ਹੈ?
4 ਕਰੋੜ ਔਰ 85 ਲੱਖ ਰੁਪਏ ਦੀ ਲਾਗਤ ਨਾਲ ਇਹ ਜਿਹੜੀ ਰੋਡ ਆ ਜਿਹੜੀ ਇਹ ਬਣ ਜਾ ਰਹੀ ਹੈ ਜੀ। ਹਾਂ, ਦੇਖੋ ਜੀ, ਧੁੱਸੀ ਇਹ ਬੜੀ ਦੇਰ ਪਹਿਲਾਂ, 40-45 ਸਾਲ ਪਹਿਲਾਂ ਕਿਤੇ, 50 ਸਾਲ ਪਹਿਲਾਂ ਕਿਤੇ ਧੁੱਸੀ ਬਣੀ ਸੀ। ਅੱਜ ਜਿਹੜਾ ਧੁੱਸੀ ਦਾ ਰੂਪ ਆ ਬਦਲ ਚੁੱਕਾ ਹੈ। ਅੱਜ 3-3 ਫੁੱਟ ਧੁੱਸੀ ਉੱਚੀ ਕਰਕੇ ਸਾਈਡਾਂ ਤੋਂ ਵੀ ਜਿਹੜੀ ਉਹ ਮਿੱਟੀ ਪਾ ਕੇ ਉਹ ਬਿਲਕੁਲ ਰਿਪੇਅਰ ਕੀਤੀ ਜਾ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਜਿਸ ਢੰਗ ਨਾਲ ਉਹ ਧੁੱਸੀ ਤੇ ਮਿੱਟੀ ਪਈ ਹੈ, ਹੁਣ ਨੁਕਸਾਨ, ਪਾਣੀ ਜਿਹੜਾ ਉਹ ਨੁਕਸਾਨ ਨਹੀਂ ਕਰ ਸਕਦਾ। ਫਿਰ ਵੀ ਜੇਕਰ ਕੋਈ ਪ੍ਰਮਾਤਮਾ ਨਾ ਕਰੇ ਜ਼ਿਆਦਾ ਬਰਸਾਤ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬਿਲਕੁਲ ਨਾਲ ਹੈ, ਉਹ ਜਲਦੀ ਉੱਤੇ ਕਾਰਵਾਈ ਕੀਤੀ ਜਾਵੇਗੀ।